ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਸਾਡੇ ਪਿੰਡ ਬੜੀ ਧੂਮਧਾਮ ਦੇ ਨਾਲ ਖ਼ਵਾਜਾ ਪੀਰ ਜੀ ਦਾ ਜਿਹੜਾ ਮੱਥਾ ਟੇਕਿਆ ਗਿਆ ਪਿੰਡ ਵਾਸੀਆਂ ਵੱਲੋਂ ਤੇ ਮੇਲਾ ਕਮੇਟੀ ਵੱਲੋਂ। ਤੇ ਅੱਜ ਆਪਾਂ ਤੁਹਾਨੂੰ ਖ਼ਵਾਜਾ ਪੀਰ ਜੀ ਦੀ ਹਿਸਟਰੀ ਬਾਰੇ ਕੁਝ ਦੱਸਣ ਲੱਗੇ ਹਾਂ। ਸੋ ਸਾਰੇ ਵੀਰਾਂ ਨੇ ਧਿਆਨ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਖ਼ਵਾਜਾ ਪੀਰ ਜੀ ਦਾ ਜਨਮ ਜਿਹੜਾ ਹੈਗਾ, ਉਹ 1142 ਈਸਵੀ ਨੂੰ ਸੈਯਦ ਗਿਆਸੁਦੀਨ ਜੀ ਦੇ ਘਰ ਹੋਇਆ। ਤੇ ਜਦੋਂ ਇਹਨਾਂ ਦਾ ਜਨਮ ਹੋਇਆ, ਉਸ ਸਮੇਂ ਜਾਤ ਪਾਤ ਦਾ ਜਿਹੜਾ ਬਹੁਤ ਰੌਲਾ ਰੱਪਾ ਸੀਗਾ। ਤੇ ਜਦੋਂ ਇਹਨਾਂ ਦੀ ਉਮਰ 13 ਸਾਲ ਦੀ ਹੋਈ ਤਾਂ ਇਹਨਾਂ ਦੇ ਪਿਤਾ ਜੀ ਦੀ ਜਿਹੜੀ ਮੌਤ ਹੋ ਚੁੱਕੀ ਸੀ। ਤੇ ਕੁਝ ਸਮੇਂ ਬਾਅਦ ਇਹਨਾਂ ਦੀ ਜਿਹੜੀ ਮਾਤਾ ਜੀ ਦੀ, ਉਹਨਾਂ ਦੀ ਵੀ ਮੌਤ ਹੋ ਗਈ। ਤੇ ਖ਼ਵਾਜਾ ਪੀਰ ਜੀ ਨੂੰ ਵਿਰਾਸਤ ਦੇ ਵਿੱਚ ਇੱਕ ਪਣਚੱਕੀ ਤੇ ਇੱਕ ਅੰਗੂਰਾਂ ਦਾ ਬਾਗ ਮਿਲਿਆ। ਤੇ ਇਹਨਾਂ ਨੇ 15 ਸਾਲ ਦੀ ਉਮਰ ਦੇ ਵਿੱਚ ਪੂਰਾ ਕੁਰਾਨ ਪੜ੍ਹ ਲਿਆ ਸੀਗਾ। ਪਰ ਤੇ ਉਹ ਫਿਰ ਵੀ ਕਹਿੰਦੇ ਸੀਗੇ ਕਿ ਗੁਰੂ ਬਿਨਾਂ ਗਤ ਨਹੀਂ ਹੁੰਦੀ, ਤੇ ਉਹ ਵੀ ਗੁਰੂ ਧਾਰਨਾ ਚਾਹੁੰਦੇ ਸੀਗੇ। ਤੇ ਇੱਕ ਦਿਨ ਉਹ ਬਾਗ ਦੇ ਵਿੱਚ ਬੈਠੇ ਸੀਗੇ ਤੇ ਉੱਥੇ ਇੱਕ ਫਕੀਰ ਆਏ ਤੇ ਖ਼ਵਾਜਾ ਜੀ ਨੇ ਉਸ ਫਕੀਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਗੱਲਾਂ ਬਾਤਾਂ ਦੇ ਦੌਰਾਨ ਉਹ ਫਕੀਰ ਜਾਣ ਚੁੱਕੇ ਸੀਗੇ ਕਿ ਇਹ ਬੱਚਾ ਕੋਈ ਆਮ ਬੱਚਾ ਨਹੀਂ ਹੈ। ਉਹਨਾਂ ਨੇ ਆਪਣੇ ਇੱਕ ਝੋਲੇ ਵਿੱਚੋਂ ਸੁੱਕੀ ਰੋਟੀ ਖਾਣ ਨੂੰ ਦਿੱਤੀ। ਖ਼ਵਾਜਾ ਸਾਹਿਬ ਨੇ ਬਹੁਤ ਖੁਸ਼ੀ ਨਾਲ ਉਹ ਰੋਟੀ ਖਾਧੀ ਤੇ ਉਹ ਰੋਟੀ ਖਾਣ ਦੇ ਨਾਲ ਉਹਨਾਂ ਨੂੰ ਚਾਰੇ ਜਹਾਨਾਂ ਦਾ ਜਿਹੜਾ ਗਿਆਨ ਹੋ ਚੁੱਕਿਆ ਸੀਗਾ। ਤੇ ਉਹਨਾਂ ਨੇ ਹਜ਼ਰਤ ਉਸਮਾਨ ਜੀ ਨੂੰ ਆਪਣਾ ਗੁਰੂ ਬਣਾ ਲਿਆ। ਤੇ ਗੁਰੂ ਉਹਨਾਂ ਨੂੰ ਮੱਕੇ ਲੈ ਗਏ ਤੇ ਮੱਕੇ ਦੇ ਦਰਸ਼ਨ ਕਰਾਏ ਅਤੇ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਹਿੰਦੁਸਤਾਨ ਜਾਓ। ਤੇ ਖ਼ਵਾਜਾ ਜੀ ਨੇ ਕਿਹਾ ਕਿ ਮੈਨੂੰ ਹਿੰਦੁਸਤਾਨ ਦਾ ਪਤਾ ਨਹੀਂ ਹੈ। ਤੇ ਫਿਰ ਗੁਰੂ ਜੀ ਨੇ ਉਹਨਾਂ ਨੂੰ ਸੁਪਨੇ ਦੇ ਵਿੱਚ ਆ ਕੇ ਹਿੰਦੁਸਤਾਨ ਦੇ ਦਰਸ਼ਨ ਕਰਾਏ। ਤੇ ਫਿਰ ਬਾਬਾ ਜੀ ਬਗਦਾਦ ਤੋਂ ਹੁੰਦੇ ਹੋਏ ਅਜਮੇਰ ਸ਼ਰੀਫ ਪਹੁੰਚੇ ਤੇ ਇੱਥੇ ਆ ਕੇ ਉਹਨਾਂ ਨੇ ਭਜਨ ਬੰਦਗੀ ਕੀਤੀ ਅਤੇ ਲੋਕਾਂ ਦਾ ਭਲਾ ਕਰਨ ਲੱਗ ਗਏ। ਤੇ ਹੌਲੀ ਹੌਲੀ ਇਹ ਗੱਲ ਅਜਮੇਰ ਸ਼ਰੀਫ ਦੇ ਰਾਜੇ ਦੇ ਕੰਨੀਂ ਪੈ ਗਈ ਤੇ ਉਹਨਾਂ ਨੇ ਆਪਣਾ ਇੱਕ ਜਾਦੂਗਰ ਭੇਜਿਆ ਕਿ ਜਾ ਕੇ ਦੇਖੋ ਕਿ ਕੌਣ ਫਕੀਰ ਆਇਆ ਹੈ ਜਿਹੜਾ ਲੋਕਾਂ ਨੂੰ ਪਖੰਡਵਾਦ ਦੇ ਵਿੱਚ ਪਾਉਣ ਲੱਗਾ ਹੈ। ਤੇ ਉਹਨਾਂ ਦਾ ਜਾਦੂਗਰ ਆਇਆ ਤੇ ਉਹਨੇ ਆਪਣੇ ਜਾਦੂ ਟੂਣੇ ਕੀਤੇ, ਪਰ ਉਹਨਾਂ ਦਾ ਜਾਦੂ ਟੂਣਾ ਖ਼ਵਾਜਾ ਜੀ ਦੇ ਉੱਪਰ ਕੋਈ ਵੀ ਕੰਮ ਨਹੀਂ ਕਰ ਸਕਿਆ ਤੇ ਉਹ ਹਾਰ ਥੱਕ ਕੇ ਉੱਥੋਂ ਚਲਾ ਗਿਆ। ਤੇ ਉਹਨਾਂ ਜਾ ਕੇ ਸਾਰੀ ਗੱਲਬਾਤ ਉੱਥੇ ਦੇ ਰਾਜੇ ਨਾਲ ਸਾਂਝੀ ਕੀਤੀ। ਤੇ ਉਸ ਜਾਦੂਗਰ ਨੇ ਰਾਜੇ ਨੂੰ ਕਿਹਾ ਕਿ ਤੁਸੀਂ ਉਹਨਾਂ ਫਕੀਰਾਂ ਦਾ ਪਾਣੀ ਬੰਦ ਕਰ ਦਿਓ। ਤੇ ਉਹਨਾਂ ਨੇ ਉਹਨਾਂ ਦਾ ਪਾਣੀ ਬੰਦ ਕਰ ਦਿੱਤਾ। ਤੇ ਉਸ ਤੋਂ ਬਾਅਦ 40 ਚੇਲੇ ਹੋਰ ਸੀਗੇ। ਜਦੋਂ ਉਹਨਾਂ ਦਾ ਪਾਣੀ ਬੰਦ ਕਰ ਦਿੱਤਾ ਗਿਆ ਤਾਂ ਉਹਨਾਂ ਨੇ ਆਪਣੇ ਇੱਕ ਚੇਲੇ ਨੂੰ ਕਿਹਾ ਕਿ ਜਾਓ, ਸਮੁੰਦਰ ਨੂੰ ਕਹੋ ਕਿ ਤੁਹਾਨੂੰ ਖ਼ਵਾਜਾ ਜੀ ਬੁਲਾ ਰਹੇ ਨੇ, ਕਿ ਉਹ ਮੇਰੇ ਲੋਟੇ ਵਿੱਚ ਆ ਜਾਵੇ। ਬਸ ਇੰਨਾ ਕਹਿਣ ਦੀ ਲੋੜ ਸੀਗੀ ਤੇ ਸਾਰਾ ਸਮੁੰਦਰ ਖ਼ਵਾਜਾ ਜੀ ਦੇ ਲੋਟੇ ਦੇ ਵਿੱਚ ਸਮਾ ਗਿਆ। ਉਸ ਤੋਂ ਬਾਅਦ ਚਾਰੇ ਪਾਸੇ ਹਾਹਾਕਾਰ ਮਚ ਗਈ। ਜੀਵ ਜੰਤੂ ਭੁੱਖ ਨਾਲ ਥਿਆਏ ਘੁੰਮਣ ਲੱਗੇ ਅਤੇ ਸਾਰੀ ਪ੍ਰਜਾ ਦੇ ਵਿੱਚ ਹਾਹਾਕਾਰ ਮਚ ਗਈ। ਤੇ ਫਿਰ ਸਾਰੀ ਪ੍ਰਜਾ ਨੂੰ ਲੈ ਕੇ ਰਾਜਾ ਅਜਮੇਰ ਸ਼ਰੀਫ ਖਵਾਜਾ ਜੀ ਦੇ ਦਰਬਾਰ ਵਿਖੇ ਆਏ ਅਤੇ ਉੱਥੇ ਨੱਕ ਰਗੜ ਕੇ ਉਹਨਾਂ ਨੇ ਮਾਫੀ ਮੰਗੀ। ਇਹ ਸਭ ਕੁਝ ਦੇਖ ਕੇ ਰਾਜਾ ਬਹੁਤ ਘਬਰਾਇਆ ਹੋਇਆ ਸੀਗਾ ਅਤੇ ਆਪਣੀ ਪ੍ਰਜਾ ਦੀ ਦੁਹਾਈ ਦੇ ਰਿਹਾ ਸੀਗਾ ਅਤੇ ਖਵਾਜਾ ਜੀ ਖੁਸ਼ ਹੋ ਕੇ ਉਹਨਾਂ ਨੇ ਜਿਹੜਾ ਸਮੁੰਦਰ ਸੀਗਾ ਆਪਣੇ ਲੋਟੇ ਦੇ ਵਿੱਚੋਂ ਦੁਬਾਰਾ ਫੇਰ ਬਹਾਲ ਕਰ ਦਿੱਤਾ ਅਤੇ ਸਾਰੀ ਪ੍ਰਜਾ ਖੁਸ਼ ਹੋ ਗਈ। ਸਾਰੇ ਜੀਵ ਜੰਤੂ ਪਹਿਲਾਂ ਦੀ ਤਰ੍ਹਾਂ ਬਹੁਤ ਖੁਸ਼ ਹੋਏ ਅਤੇ ਪ੍ਰਜਾ ਵੀ ਬਹੁਤ ਖੁਸ਼ ਹੋਈ ਅਤੇ ਇਸ ਕਰਕੇ ਹੀ ਖਵਾਜਾ ਜੀ ਨੂੰ ਜਲ ਦੇਵਤਾ ਕਿਹਾ ਜਾਂਦਾ ਹੈ। ਅਤੇ ਇਹਨਾਂ ਦਾ ਜਿਹੜਾ ਅਸਥਾਨ ਹੈ ਉਹ ਅਜਮੇਰ ਸ਼ਰੀਫ ਦੇ ਵਿੱਚ ਹੈ ਅਤੇ 1236 ਈਸਵੀ ਦੇ ਵਿੱਚ ਇਹਨਾਂ ਦਾ ਦੇਹਾਂਤ ਹੋ ਗਿਆ ਸੀਗਾ ਅਤੇ ਇਹਨਾਂ ਨੂੰ ਗੁਲਾਬ ਦੇ ਫੁੱਲ ਬਹੁਤ ਪਸੰਦ ਸੀਗੇ ਅਤੇ ਅੱਜ ਵੀ ਅਜਮੇਰ ਸ਼ਰੀਫ ਵਿਖੇ ਗੁਲਾਬ ਦੇ ਫੁੱਲ ਆ ਜਿਹੜੇ ਉਹ ਜ਼ਿਆਦਾ ਚੜ੍ਹਾਏ ਜਾਂਦੇ ਹਨ। ਅਤੇ ਇਹ ਸੀਗਾ ਜੀ ਸ਼੍ਰੀ ਖਵਾਜਾ ਜੀ ਦਾ ਜਿਹੜਾ ਇਤਿਹਾਸ। ਅਤੇ ਅੱਜ ਇਹ ਪ੍ਰੋਗਰਾਮ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸਾਰਾ ਦਿਨ ਗੁਰੂ ਦਾ ਲੰਗਰ ਅਤੁੱਟ ਵਰਤਿਆ ਅਤੇ ਉਸ ਤੋਂ ਬਾਅਦ ਰਾਤ ਨੂੰ ਜਾਗਰਣ ਹੋਇਆ ਅਤੇ ਜਾਗਰਣ ਦੇ ਵਿੱਚ ਚਾਹ ਪ੍ਰਸ਼ਾਦ ਦਾ ਜਿਹੜਾ ਲੰਗਰ ਹੈ ਉਹ ਵੀ ਮਹਿਰਾ ਕਮੇਟੀ ਦੇ ਵੱਲੋਂ ਲਗਾਇਆ ਗਿਆ। ਅਤੇ ਸਾਡੇ ਭਰਾ ਜੋ ਕਿ ਬਹੁਤ ਹੀ ਮਿਹਨਤੀ ਨੇ ਸਾਰੇ, ਜਿਨ੍ਹਾਂ ਨੇ ਪੂਰੇ ਵਧੀਆ ਪ੍ਰਬੰਧ ਕੀਤੇ, ਅਸੀਂ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਵੀਡੀਓ ਕਿੱਦਾਂ ਦੀ ਲੱਗੀ ਸਾਰੇ ਦੱਬ ਕੇ ਸ਼ੇਅਰ ਕਰ ਦਿਓ, ਆਪਣੇ ਭਰਾ ਦੀ ਸਪੋਰਟ ਕਰੋ ਜੀ। ਅਤੇ ਇੱਦਾਂ ਦੀਆਂ ਜਾਣਕਾਰੀਆਂ ਅਸੀਂ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਅਤੇ ਵੱਧ ਤੋਂ ਵੱਧ ਸਪੋਰਟ ਕਰਿਓ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਅਤੇ ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕੀਤੀ ਹੈ। ਅਤੇ ਖਵਾਜਾ ਪੀਰ ਜੀ ਆਪ ਸਭ ਦੀਆਂ ਜਿਹੜੀਆਂ ਮਨੋਕਾਮਨਾ ਉਹ ਪੂਰੀਆਂ ਕਰੇ ਅਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਅਸੀਂ ਤੁਹਾਡੇ ਲਈ ਧਾਰਮਿਕ ਅਤੇ ਹੋਰ ਵਧੀਆ ਚੰਗੀਆਂ ਥਾਵਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਅਤੇ ਜਾਗਰਣ ਦੇ ਵਿੱਚ ਸਾਰੇ ਜਿਹੜੇ ਝੂਮ ਰਹੇ ਸੀਗੇ ਬੈਠੇ, ਜਿਵੇਂ ਤੁਹਾਡੇ ਸਾਹਮਣੇ ਆ ਬੱਚਾ ਝੂਮ ਰਿਹਾ ਅਤੇ ਨੱਚ ਰਹੇ ਸੀਗੇ, ਬਹੁਤ ਖੁਸ਼ੀ ਦਾ ਮਾਹੌਲ ਸੀਗਾ ਅਤੇ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਹੋਇਆ।